ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਗਲਤੀ ਬਾਰੇ ਜੋ ਜਾਣੇ ਅਣਜਾਣੇ ਦੇ ਵਿੱਚ ਆਪਾਂ ਸਭ ਨੇ ਕੀਤੀ ਹੋਵੇਗੀ। ਜੇਕਰ ਇਹ ਗਲਤੀ ਕੀਤੀ ਆ ਤਾਂ ਆਓ ਅੱਜ ਇਸ ਗਲਤੀ ਦੀ ਭੁੱਲ ਬਖਸ਼ਾਈਏ ਅਤੇ ਅੱਗੇ ਤੋਂ ਕਦੇ ਵੀ ਇਹ ਗਲਤੀ ਨਹੀਂ ਕਰਨੀ, ਇਹ ਆਪਣੇ ਆਪ ਦੇ ਨਾਲ ਵਾਅਦਾ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਪਿਛਲੀਆਂ ਗਲਤੀਆਂ ਨੂੰ ਮਾਫ ਕਰ ਦਿਓ ਅਤੇ ਅੱਗੇ ਤੋਂ ਇਹ ਗਲਤੀ ਕਰਨ ਤੋਂ ਸਾਨੂੰ ਬਚਾ ਲਓ, ਕਿਉਂਕਿ ਇਹ ਗਲਤੀ ਇੰਨੀ ਵੱਡੀ ਆ ਕਿ ਇਸ ਗਲਤੀ ਦੀ ਮਾਫੀ ਨਹੀਂ ਮਿਲਦੀ, ਇਸ ਗਲਤੀ ਦੀ ਸਜ਼ਾ ਮਿਲਦੀ ਆ, ਉਹ ਵੀ ਸਖਤ। ਤਾਂ ਫਿਰ ਇਹ ਗਲਤੀ ਕਿਹੜੀ ਆ, ਇਹਦੇ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਸੰਗਤ ਜੀ, ਇੱਕ ਬਹੁਤ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੋਏ ਜਿਨ੍ਹਾਂ ਦਾ ਨਾਮ ਆਇਆ ਹੈ ਸੰਤ ਸੁੰਦਰ ਸਿੰਘ ਜੀ। ਕਹਿੰਦੇ ਉਹਨਾਂ ਦੇ ਸਥਾਨ ਤੇ ਹਮੇਸ਼ਾ ਦੋ ਤਰ੍ਹਾਂ ਦੇ ਲੰਗਰ ਚੱਲਦੇ ਸਨ, ਇੱਕ ਲੰਗਰ ਸੰਗਤ ਦੇ ਲਈ ਅਤੇ ਦੂਸਰਾ ਲੰਗਰ ਜਾਨਵਰਾਂ ਦੇ ਲਈ। ਕਹਿੰਦੇ ਜੇਕਰ ਕੋਈ ਬਿਮਾਰ ਜਾਨਵਰ ਮਿਲਦਾ ਤਾਂ ਉਹਨੂੰ ਵੀ ਫੜ ਕੇ ਇਸ ਸਥਾਨ ਤੇ ਲਿਆਂਦਾ ਜਾਂਦਾ, ਉਹਦਾ ਇਲਾਜ ਕੀਤਾ ਜਾਂਦਾ, ਉਹਦੀ ਸੇਵਾ ਕੀਤੀ ਜਾਂਦੀ, ਉਹਨੂੰ ਭੋਜਨ ਪ੍ਰਸ਼ਾਦਾ ਛਕਾਇਆ ਜਾਂਦਾ। ਕਹਿੰਦੇ ਮਹਾਂਪੁਰਖ ਜੀ ਖੁਦ ਆਪਣੇ ਹੱਥੀਂ ਜਾਨਵਰਾਂ ਦੀ ਸੇਵਾ ਕਰਦੇ ਸਨ। ਕਹਿੰਦੇ ਇੱਕ ਵਾਰ ਉੱਥੇ ਇੱਕ ਐਸਾ ਕੁੱਤਾ ਆਇਆ ਜਿਹਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਸੀ, ਉਹ ਤੁਰ ਫਿਰ ਨਹੀਂ ਸੀ ਸਕਦਾ, ਉਹ ਰਿੜ ਰਿੜ ਕੇ ਜ਼ਿੰਦਗੀ ਜੀ ਰਿਹਾ ਸੀ। ਕਹਿੰਦੇ ਉਹਦੇ ਅੱਗੇ ਭੋਜਨ ਪ੍ਰਸ਼ਾਦਾ ਪਾਇਆ ਜਾਂਦਾ ਤਾਂ ਉਹ ਵੀ ਉਹ ਚੰਗੀ ਤਰ੍ਹਾਂ ਨਹੀਂ ਸੀ ਖਾ ਸਕਦਾ, ਕਿਉਂਕਿ ਦੂਸਰੇ ਜਾਨਵਰ ਆ ਕੇ ਉਹਦੇ ਤੋਂ ਖੋਹ ਕੇ ਖਾ ਜਾਂਦੇ। ਕਹਿੰਦੇ ਡਾਕਟਰਾਂ ਨੇ ਉਹਦਾ ਬੜਾ ਇਲਾਜ ਕੀਤਾ, ਪਰ ਰੀੜ੍ਹ ਦੀ ਹੱਡੀ ਟੁੱਟੀ ਹੋਣ ਕਰਕੇ ਉਹ ਚੱਲ ਫਿਰ ਨਹੀਂ ਸੀ ਸਕਦਾ। ਉਹਦੇ ਹਾਲਾਤ ਬੜੇ ਹੀ ਤਰਸਯੋਗ ਸਨ। ਕਹਿੰਦੇ ਇੱਕ ਦਿਨ ਉਹ ਡਾਕਟਰ ਮਹਾਂਪੁਰਖਾਂ ਦੇ ਕੋਲ ਆਏ ਅਤੇ ਆ ਕੇ ਬੇਨਤੀ ਕੀਤੀ ਕਿ ਆ ਬਾਬਾ ਜੀ, ਇਸ ਕੁੱਤੇ ਦੇ ਹਾਲਾਤ ਬੜੇ ਹੀ ਤਰਸਯੋਗ ਹਨ, ਤੁਸੀਂ ਵੀ ਦੇਖਦੇ ਹੋ ਕਿ ਇਹ ਨਾ ਤਾਂ ਚੰਗੀ ਤਰ੍ਹਾਂ ਚੱਲ ਫਿਰ ਸਕਦਾ ਏ, ਰਿੜ ਕੇ ਹੀ ਇੱਕ ਤੋਂ ਦੂਸਰੀ ਥਾਂ ਤੇ ਜਾਂਦਾ ਹੈ ਅਤੇ ਜੋ ਵੀ ਭੋਜਨ ਪ੍ਰਸ਼ਾਦਾ ਇਹਦੇ ਅੱਗੇ ਪਾਇਆ ਜਾਂਦਾ ਏ ਉਹ ਵੀ ਭੋਜਨ ਪ੍ਰਸ਼ਾਦਾ ਦੂਸਰੇ ਜਾਨਵਰ ਇਹਦੇ ਤੋਂ ਖੋਹ ਕੇ ਲੈ ਜਾਂਦੇ ਆ। ਇਸ ਕਰਕੇ ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਇਹਨੂੰ ਜ਼ਹਿਰ ਦਾ ਟੀਕਾ ਲਾ ਕੇ ਇਹਦੀ ਮੁਕਤੀ ਕਰ ਦਈਏ। ਤਾਂ ਕਹਿੰਦੇ ਬਾਬਾ ਜੀ ਕਹਿਣ ਲੱਗੇ ਵੀ ਭਾਈ, ਇਸ ਕੁੱਤੇ ਨੂੰ ਦੇਖ ਕੇ ਤਰਸ ਤਾਂ ਸਾਨੂੰ ਵੀ ਬਹੁਤ ਆਉਂਦਾ ਏ, ਪਰ ਇਹਦੇ ਤੇ ਤਰਸ ਕਰਨ ਦੀ ਸਾਨੂੰ ਇਜਾਜ਼ਤ ਨਹੀਂ ਆ। ਇਹ ਇਹਨੂੰ ਸਜ਼ਾ ਮਿਲੀ ਆ, ਇਹ ਸਜ਼ਾ ਇਹਨੂੰ ਭੁਗਤਣ ਦਿਓ, ਇਹਦੇ ਤੇ ਤਰਸ ਕਰਨ ਦਾ ਸਾਨੂੰ ਹੁਕਮ ਨਹੀਂ ਆ। ਇਹਨੂੰ ਇਸ ਦੀ ਸਜ਼ਾ ਭੁਗਤਣੀ ਪਵੇਗੀ, ਸਜ਼ਾ ਭੁਗਤੇਗਾ ਤਾਂ ਹੀ ਮੁਕਤੀ ਮਿਲੇਗੀ। ਕਹਿੰਦੇ ਉਹ ਡਾਕਟਰਾਂ ਨੇ ਅਤੇ ਕੋਲ ਖੜੀ ਸੰਗਤ ਨੇ ਬਾਬਾ ਜੀ ਨੂੰ ਪੁੱਛਿਆ ਕਿ ਬਾਬਾ ਜੀ, ਇਸ ਨੂੰ ਕਿਸ ਗੱਲ ਦੀ ਸਜ਼ਾ ਮਿਲੀ ਆ? ਤਾਂ ਕਹਿੰਦੇ ਬਾਬਾ ਜੀ ਨੇ ਕਿਹਾ ਕਿ ਭਾਈ, ਇਹ ਇੱਕ ਪੜ੍ਹਿਆ ਲਿਖਿਆ ਬੰਦਾ ਸੀ, ਪਰ ਇਹ ਜਿੱਥੇ ਵੀ ਜਾਂਦਾ ਸੀ ਨਾ, ਇਹਦਾ ਉੱਥੇ ਜਾ ਕੇ ਇੱਕੋ ਹੀ ਕੰਮ ਹੁੰਦਾ ਸੀ, ਸੰਤਾਂ ਦੀ ਨਿੰਦਿਆ ਕਰਨੀ, ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਨੂੰ ਤੋੜਨ ਦੀ ਕੋਸ਼ਿਸ਼ ਕਰਨੀ, ਉਹਨਾਂ ਦਾ ਮਜ਼ਾਕ ਉਡਾਉਣਾ, ਉਹਨਾਂ ਨੂੰ ਮੰਦਾ ਬੋਲਣਾ। ਸੰਗਤ ਜੀ, ਆਪਾਂ ਵੀ ਕਈ ਵਾਰ ਆਪਣੇ ਆਸ-ਪਾਸ ਅਜਿਹੇ ਮਨੁੱਖ ਦੇਖਦੇ ਆ ਨਾ, ਜੋ ਹਰ ਤਰ੍ਹਾਂ ਦੇ ਨਾਲ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਉਹ ਅੰਮ੍ਰਿਤ ਵੇਲੇ ਤੇ, ਭਜਨ ਬੰਦਗੀ ਤੇ, ਇੱਥੋਂ ਤੱਕ ਕਿ ਪਰਮਪਿਤਾ ਪਰਮਾਤਮਾ ਜੀ ਤੇ ਵੀ ਕਿੰਤੂ ਪਰੰਤੂ ਕਰਦੇ ਨੇ ਕਿ ਰੱਬ ਕਿਸੇ ਨੇ ਦੇਖਿਆ ਹੈ, ਜਾਂ ਫਿਰ ਕਹਿਣਗੇ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਕੀ ਹੋ ਜਾਂਦਾ ਹੈ, ਜਾਂ ਕਹਿਣਗੇ ਵਾਰ-ਵਾਰ ਇੱਕੋ ਗੱਲ ਕਹਿਣ ਦਾ ਕੀ ਫਾਇਦਾ, ਭਾਵ ਕਿ ਵਾਰ-ਵਾਰ ਨਾਮ ਜਪਣ ਦਾ ਕੀ ਫਾਇਦਾ ਹੈ, ਗੁਰਬਾਣੀ ਦਾ ਪਾਠ ਹਰ ਰੋਜ਼ ਕਰਨ ਦਾ ਕੀ ਫਾਇਦਾ। ਭਾਵ ਕਿ ਕਈ ਤਰੀਕਿਆਂ ਦੇ ਨਾਲ ਉਹ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਨੂੰ ਤੋੜਨ ਦਾ ਯਤਨ ਕਰਦੇ ਆ। ਇੱਦਾਂ ਹੀ ਕਹਿੰਦੇ ਇਸ ਮਨੁੱਖ ਦਾ ਕੰਮ ਸੀ, ਇਹ ਜਿੱਥੇ ਬੈਠਦਾ ਸੰਤਾਂ ਦੀ ਨਿੰਦਿਆ ਕਰਦਾ, ਨਾਮ ਜਪਣ ਵਾਲਿਆਂ ਦੀ ਨਿੰਦਿਆ ਕਰਦਾ, ਉਹਨਾਂ ਨੂੰ ਰੱਬ ਦੇ ਨਾਲੋਂ ਤੋੜਨ ਦਾ ਯਤਨ ਕਰਦਾ ਸੀ, ਉਹਨਾਂ ਦਾ ਮਜ਼ਾਕ ਉਡਾਉਂਦਾ ਸੀ, ਉਹਨਾਂ ਨੂੰ ਮੰਦਾ ਬੋਲਦਾ ਸੀ। ਇਸ ਕਰਕੇ ਇਹਨੂੰ ਇਹ ਕੁੱਤੇ ਦੀ ਜੂਨ ਮਿਲੀ ਆ ਅਤੇ ਉੱਪਰੋਂ ਇਹ ਜਿਹੜੀ ਇਹਨੂੰ ਸੱਟ ਵੱਜੀ ਆ, ਇਹਦੀ ਰੀੜ੍ਹ ਦੀ ਹੱਡੀ ਟੁੱਟੀ ਆ, ਜੋ ਇਹ ਮੁਹਤਾਜ ਹੋ ਕੇ ਬੈਠ ਗਿਆ, ਇਹ ਆਪਣੀ ਸਜ਼ਾ ਭੁਗਤ ਰਿਹਾ ਹੈ। ਕਹਿੰਦੇ ਕੁਝ ਸੰਗਤਾਂ ਨੇ ਬਾਬਾ ਜੀ ਨੂੰ ਕਿਹਾ, ਬਾਬਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਤਾਂ ਸਭ ਬਖਸ਼ੇ ਜਾਂਦੇ ਆ, ਸਤਿਗੁਰੂ ਸੱਚੇ ਪਾਤਸ਼ਾਹ ਬੜੇ ਦਿਆਲੂ ਨੇ, ਬੜੇ ਕਿਰਪਾਲੂ ਨੇ, ਫਿਰ ਇਹਨੂੰ ਕਿਉਂ ਨਹੀਂ ਬਖਸ਼ਿਆ ਗਿਆ, ਇਹਨੂੰ ਮਾਫੀ ਕਿਉਂ ਨਹੀਂ ਮਿਲੀ? ਤਾਂ ਕਹਿੰਦੇ ਬਾਬਾ ਜੀ ਨੇ ਕਿਹਾ, ਭਾਈ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਉਹ ਬਖਸ਼ੇ ਜਾਂਦੇ ਆ ਜੋ ਨਿਮਾਣੇ ਹੋ ਕੇ ਗੁਰੂ ਅੱਗੇ ਢਹਿ ਪੈਂਦੇ ਆ, ਪਰ ਹੰਕਾਰੀ ਬੰਦੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕੋਈ ਥਾਂ ਨਹੀਂ ਆ। ਜੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ, ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਾਸਲ ਕਰਨੀ ਆ, ਗੁਰੂ ਨਾਨਕ ਪਾਤਸ਼ਾਹ ਜੀ ਦੀ ਮਾਫੀ ਹਾਸਲ ਕਰਨੀ ਆ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਢਹਿਣਾ ਪਵੇਗਾ, ਆਪਣੇ ਅੰਦਰੋਂ ਮੈਂ ਨੂੰ ਮਾਰਨਾ ਪਵੇਗਾ, ਆਪਣੇ ਅੰਦਰ ਦੇ ਹੰਕਾਰ ਨੂੰ, ਈਰਖਾ ਨੂੰ ਮਾਰਨਾ ਪਵੇਗਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਥਾਂ ਮਿਲੇਗੀ। ਸੋ ਬਾਬਾ ਜੀ ਨੇ ਇਹ ਗੱਲਾਂ ਕਹਿ ਕੇ ਸਭ ਸੰਗਤਾਂ ਨੂੰ ਸਮਝਾਇਆ ਕਿ ਭਾਈ ਨਿੰਦਿਆ ਚੁਗਲੀ ਕਰਨੀ ਬਹੁਤ ਮਾੜੀ ਆ। ਨਿੰਦਿਆ ਚੁਗਲੀ ਤਾਂ ਕਿਸੇ ਦੀ ਨਹੀਂ ਕਰਨੀ ਚਾਹੀਦੀ, ਪਰ ਜਿਹੜੇ ਸੰਤਾਂ ਦੀ ਨਿੰਦਿਆ ਕਰਦੇ ਨੇ ਨਾ, ਉਹਨਾਂ ਦਾ ਕਿਤੇ ਭਲਾ ਨਹੀਂ ਹੁੰਦਾ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੀ ਬਖਸ਼ਿਸ਼ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ 13ਵੀਂ ਅਸ਼ਟਪਦੀ ਦੇ ਵਿੱਚ ਸੰਤ ਦੀ ਨਿੰਦਾ ਬਾਰੇ ਹੀ ਦੱਸਿਆ ਹੈ ਕਿ ਜੋ ਸੰਤਾਂ ਦੀ ਨਿੰਦਿਆ ਕਰਦੇ ਨੇ ਉਹਨਾਂ ਦੇ ਨਾਲ ਕੀ ਕੀ ਹੁੰਦਾ ਹੈ। ਬਾਬਾ ਨੰਦ ਸਿੰਘ ਜੀ ਦੇ ਵੀ ਬਚਨ ਆ। ਬਾਬਾ ਨੰਦ ਸਿੰਘ ਜੀ ਕਹਿੰਦੇ, ਜੋ ਮਨੁੱਖ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਨੇ ਨਾ, ਉਹਨਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਲੋੜ ਨਹੀਂ ਪੈਂਦੀ, ਉਹ ਤਾਂ ਖੁਦ ਆਪ ਹਰ ਰੋਜ਼ ਜ਼ਹਿਰ ਖਾ ਰਹੇ ਹੁੰਦੇ ਨੇ, ਅੰਦਰੋਂ ਅੰਦਰੀ ਉਹ ਆਪਣਾ ਆਪਾ ਗਵਾ ਰਹੇ ਨੇ। ਸੋ ਨਿੰਦਿਆ ਚੁਗਲੀ ਕਰਨੀ ਜਾਂ ਸੁਣਨੀ, ਇਹ ਦੋਵੇਂ ਹੀ ਮਾੜੇ ਕੰਮ ਨੇ। ਸਾਡੇ ਕੋਲੋਂ ਵੀ ਕਈ ਵਾਰ ਜਾਣੇ ਅਣਜਾਣੇ ਦੇ ਵਿੱਚ ਇਹ ਗਲਤੀ ਹੋ ਜਾਂਦੀ ਆ, ਤਾਂ ਭੁੱਲ ਕੇ ਵੀ ਇਹ ਗਲਤੀ ਨਹੀਂ ਕਰਨੀ। ਨਾ ਕਈ ਵਾਰ ਆਪਾਂ ਖੁਦ ਨਹੀਂ ਕਰਦੇ ਪਰ ਸੁਣ ਲੈਂਦੇ ਆ, ਸੁਣਨਾ ਵੀ ਓਨਾ ਹੀ ਵੱਡਾ ਪਾਪ ਆ। ਨਿੰਦਿਆ ਚੁਗਲੀ ਕਰਨ ਦੀ ਵੀ ਸਜ਼ਾ ਮਿਲਦੀ ਆ, ਸੁਣਨ ਦੀ ਵੀ ਸਜ਼ਾ ਮਿਲਦੀ ਆ। ਇਸ ਕਰਕੇ ਭੁੱਲ ਕੇ ਵੀ ਕਦੇ ਕਿਸੇ ਦੀ ਨਿੰਦਿਆ ਚੁਗਲੀ, ਕਿਸੇ ਦੀ ਬੁਰਾਈ ਨਹੀਂ ਕਰਨੀ, ਨਾ ਕਿਸੇ ਚੰਗੇ ਬੰਦੇ ਦੀ, ਨਾ ਕਿਸੇ ਮਾੜੇ ਬੰਦੇ ਦੀ, ਅਤੇ ਸੰਤ ਦੀ ਨਿੰਦਿਆ ਤਾਂ ਸੋਚਣਾ ਵੀ ਨਹੀਂ। ਕਿਸੇ ਨਾਮ ਜਪਣ ਵਾਲੀ ਰੂਹ ਦੀ ਨਿੰਦਿਆ ਚੁਗਲੀ ਕਰ ਬੈਠੇ, ਉਹਨੂੰ ਮੰਦਾ ਬੋਲ ਬੈਠੇ, ਤਾਂ ਕਿਤੇ ਢੋਈ ਨਹੀਂ ਮਿਲਣੀ, ਕਿਤੋਂ ਮਾਫੀ ਨਹੀਂ ਮਿਲਣੀ। ਇਸ ਕਰਕੇ ਆਓ ਅੱਜ ਤੋਂ ਆਪਾਂ ਵੀ ਆਪਣੇ ਆਪ ਦੇ ਅੰਦਰ ਝਾਤ ਮਾਰੀਏ। ਜੇਕਰ ਇਹ ਗਲਤੀ ਕੀਤੀ ਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਢਹਿ ਪਈਏ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਮਾਫੀ ਮੰਗੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਜਾਣੇ ਅਣਜਾਣੇ ਦੇ ਵਿੱਚ ਮੇਰੇ ਤੋਂ ਇਹ ਗਲਤੀ ਹੋ ਗਈ ਆ, ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਬਖਸ਼ ਲਓ, ਬਖਸ਼ ਲਓ, ਅਤੇ ਅੱਗੇ ਤੋਂ ਇਹ ਗਲਤੀ, ਇਹ ਗੁਨਾਹ, ਇਹ ਪਾਪ ਕਰਨ ਤੋਂ ਮੈਨੂੰ ਤੁਸੀਂ ਬਚਾ ਲੈਣਾ, ਤੁਸੀਂ ਹੀ ਮੈਨੂੰ ਬਚਾ ਸਕਦੇ ਹੋ। ਇਹ ਅਰਦਾਸਾਂ ਬੇਨਤੀਆਂ ਆਪਣੇ ਗੁਰੂ ਦੇ ਅੱਗੇ ਲਾਉਣੀਆਂ ਨੇ ਅਤੇ ਖੁਦ ਜਿੱਥੇ ਵੀ ਜਾਓ ਉੱਥੇ ਧਿਆਨ ਰੱਖਣਾ ਵੀ ਸਾਡੇ ਮੂੰਹੋਂ ਕਦੇ ਕਿਸੇ ਦੀ ਬੁਰਾਈ ਨਾ ਹੋਵੇ, ਸਾਡੇ ਮੂੰਹੋਂ ਕਿਸੇ ਦੀ ਨਿੰਦਿਆ ਚੁਗਲੀ ਨਾ ਨਿਕਲੇ। ਜੇਕਰ ਕੋਈ ਸਾਡੇ ਨਾਲ ਕਰ ਰਿਹਾ ਤਾਂ ਉਹਦੇ ਅੱਗੇ ਵੀ ਹੱਥ ਜੋੜ ਦਿਓ, ਭਾਈ ਇਹ ਕੰਮ ਕਰਕੇ ਮੈਂ ਸਜ਼ਾ ਦਾ ਹੱਕਦਾਰ ਨਹੀਂ ਬਣਨਾ। ਕਿਉਂਕਿ ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਆ ਨਾ, ਸਾਡੀ ਕੀਤੀ ਹੋਈ ਭਜਨ ਬੰਦਗੀ ਦੀ ਕਮਾਈ ਵੀ ਰੁੜ ਜਾਂਦੀ ਆ, ਨੇਕ ਕੰਮਾਂ ਦੀ ਕਮਾਈ ਵੀ ਰੁੜ ਜਾਂਦੀ ਆ। ਤਾਂ ਕਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਦੇ ਜੀਵਨ ਦੀ ਜੋ ਘਟਨਾ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਇਹ ਆਪਾਂ ਮਹਾਂਪੁਰਖਾਂ ਦੇ ਪਾਸੋਂ ਹੀ ਸੁਣੀ ਆ। ਬੜੇ ਹੀ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਦਿੱਲੀ ਵਾਲੇ, ਜਿਨ੍ਹਾਂ ਨੂੰ